ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm ਚੈਨਲ ਤੇ ਤੁਹਾਡਾ ਸਵਾਗਤ ਕਰਦੇ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਪੰਜ ਪੰਜ ਪਚਾਨਵੇਂ ਦੋ ਇੱਕ ਇੱਕ। ਸੋ ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਬਾਈ ਗੋਲਡੀ ਦੇ ਘਰ ਖੜੇ ਆ ਦੋਸਤੋ। ਤੁਹਾਨੂੰ ਪਹਿਲਾਂ ਵੀ ਬਹੁਤ ਸਾਰੀਆਂ ਇੱਥੋਂ ਆਪਾਂ ਵੀਡੀਓ ਬਣਾ ਕੇ ਦਿੱਤੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਤਾਂ ਬਾਈ ਨੇ ਨਵੀਂ ਜਗ੍ਹਾ ਤੇ ਆਪਣਾ ਫਾਰਮ ਤਿਆਰ ਕਰ ਲਿਆ। ਇੱਧਰ ਦੇਖ ਸਕਦੇ ਹੋ, ਪੂਰੇ ਟੌਪ ਦੇ ਨਾਲ ਪੂਰੇ ਟੌਪ ਕਲਾਸ ਝੋਟੀਆਂ, ਟੌਪ ਕਲਾਸ ਗਾਵਾਂ ਲੈ ਕੇ ਆਉਂਦੇ ਦੋਸਤੋ। ਇੱਧਰ ਦੇਖ ਸਕਦੇ ਹੋ ਤੁਸੀਂ, ਫਾਰਮ ਤੁਹਾਨੂੰ ਤਾਂ ਦਿਖਾ ਰਹੇ ਆ ਵੀ ਬਾਈ ਨੇ ਹੁਣ ਬਹੁਤ ਵਧੀਆ ਤੇ ਬਹੁਤ ਹੀ ਉੱਚੇ ਢੰਗ ਦੇ ਵਿੱਚ ਜਿਹੜਾ ਕੰਮ ਬਾਈ ਨੇ ਸ਼ੁਰੂ ਕਰਿਆ। ਤੇ ਪਹਿਲਾਂ ਵੀ ਇਹਨਾਂ ਦੇ ਪੂਰਾ ਬਾਈ ਦਾ ਤੁਹਾਨੂੰ ਪਤਾ ਹੀ ਹੈਗਾ ਵੀ ਵਧੀਆ ਵਧੀਆ ਟੌਪ ਬਰੀਡ ਲੈ ਕੇ ਆਉਂਦੇ ਸੀਗੇ ਦੋਸਤੋ, ਚਾਹੇ ਝੋਟੀਆਂ ਸੀ, ਚਾਹੇ ਗਾਵਾਂ ਲਾ ਲਈਏ, ਐਚ ਐਫ ਨਸਲ ਤੇ ਕੰਮ ਕਰਦੇ ਦੋਸਤੋ, ਤੇ ਬਾਈ ਸ਼ੌਂਕ ਨਾਲ ਵਪਾਰ ਕਰਦੇ ਆ। ਤੇ ਬਾਕੀ ਸੋ ਦੋਸਤੋ, ਆਪਾਂ ਬਾਈ ਨਾਲ ਡਿਟੇਲ ਕਰਦੇ ਆ। ਬਾਈ ਕੋਲ ਵੈਸੇ ਕਾਫੀ ਨਗ ਖੜੇ ਆ, ਆ ਤੁਸੀਂ ਚੈੱਕ ਕਰ ਸਕਦੇ ਹੋ। ਜਦੋਂ ਵੀ ਤੁਹਾਡਾ ਦਿਲ ਕਰੇ ਦੋਸਤੋ, ਜਿਵੇਂ ਕਹਿ ਕਿ ਬਾਰਾਂ ਮਹੀਨੇ ਤੀਹ ਦਿਨ ਬਾਈ ਕੋਲੇ ਸੇਲ ਰਹਿੰਦੇ ਨਗ ਦੋਸਤੋ, ਝੋਟੀਆਂ, ਗਾਵਾਂ ਆਹ ਚੈੱਕ ਕਰ ਸਕਦੇ ਹੋ ਬਹੁਤ ਗਿਣਤੀ ਵਿੱਚ। ਆਹ ਬਾਈ ਦਾ ਨਿਊ ਫਾਰਮ ਆ। ਤੇ ਬਾਕੀ ਆਪਾਂ ਬਾਈ ਨੂੰ ਵਧਾਈਆਂ ਵੀ ਦਿੱਤੀਆਂ ਇਸ ਫਾਰਮ ਦੀਆਂ। ਪਹਿਲਾਂ ਆਪਾਂ ਦੂਸਰੇ ਪਾਸੋਂ ਫਾਰਮ ਤੇ ਪਾਉਂਦੇ ਸੀਗੇ ਵੀਡੀਓ। ਤੇ ਬਾਈ ਕੋਲ ਜੋ ਅੱਜ ਨਗ ਸੇਲ ਆ, ਆਹ ਚੈੱਕ ਕਰ ਸਕਦੇ ਹੋ, ਸੂਈ ਸਵਾਈ ਗਾਂ। ਬਾਈ ਗੋਲਡੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਹੈ ਵੀਰੇ?
ਐਨ ਵਧੀਆ ਵਧੀਆ ਵੀਰੇ, ਠੀਕ ਹੈ।
ਵਧੀਆ। ਜਦੋਂ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਨਾਮ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਵੀਰੇ ਮੇਰਾ ਨਾਮ ਹੈ ਗੋਲਡੀ, ਕੋਰ ਸਿੰਘ ਵਾਲਾ ਪਿੰਡ ਹੈ। ਤੇ ਮੇਰਾ ਫੋਨ ਨੰਬਰ ਹੈ ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ।
ਹਾਂਜੀ ਵੀਰੇ। ਹਾਂਜੀ, ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ।
ਹਾਂ ਦੋਸਤੋ, ਬਾਈ ਦਾ ਜੋ ਆਪਾਂ ਮੋਬਾਈਲ ਨੰਬਰ ਆ ਸਕਰੀਨ ਤੇ ਲਾ ਦਾਂਗੇ। ਤੇ ਕਰਾਈ ਪਈ ਆ ਵੀਰੇ, ਬਹਿ ਜਾ ਬਹਿ ਜਾ ਹੈ। ਤੇ ਬਾਕੀ ਫਾਰਮ ਦੀਆਂ ਤੁਹਾਨੂੰ ਵਧਾਈਆਂ।
ਬਾਜੀ ਗੁਰੂ ਤੁਹਾਨੂੰ ਵੀ ਵਧਾਈਆਂ ਵੀਰੇ, ਬਹੁਤ ਬਹੁਤ ਧੰਨਵਾਦ ਹੈ ਨਾ ਜੀ ਆਇਆਂ ਨੂੰ।
ਹਾਂਜੀ ਹਾਂਜੀ। ਤੇ ਦੋਸਤੋ, ਇੱਕ ਬਾਈ ਨਾਲ ਹੋਰ ਆਪਾਂ ਗੱਲ ਸ਼ੇਅਰ ਕਰ, ਜਿਹੜੇ ਬਾਈ ਦੇ ਬਾਈ ਕੋਲ ਰੱਖੇ ਹੋਏ ਨਾ, ਇੱਧਰ ਆਵੇ ਪਰਦੇਸੀ ਆ, ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਬਹੁਤ ਹੀ ਦਿਲ ਦੇ ਨਾਲ ਕੰਮ ਕਰਦੇ ਆ।
ਇਹ ਰੱਖਿਆ ਨਹੀਂ ਹੋਇਆ ਵੀਰੇ। ਇੱਕ ਗੱਲ ਮੈਂ ਤੁਹਾਨੂੰ ਜਾਣਕਾਰੀ ਦੱਸਦਾ ਵੀ ਜਾਂ ਭਈਆ ਕਹਿ ਦੇਣਾ ਉਹ ਤੇ ਬਹੁਤ ਦੂਰ ਦੀ ਗੱਲ ਹੁੰਦੀ ਹੈ।
ਹਾਂਜੀ ਵੀਰੇ, ਸਹੀ ਗੱਲ ਆ ਵੀਰੇ,
ਇਹ ਜਿਹੜੇ ਬੰਦੇ ਇਹਨਾਂ ਨੂੰ ਰੱਖਦੇ ਆ ਜਾਂ ਪਿਆਰ ਕਰਦੇ ਆ ਨਾ, ਉਹ ਸਕੇ ਭਰਾਵਾਂ ਤੋਂ ਸਾਨੂੰ ਵਾਧੂ ਆ।
ਵੱਧ ਕੇ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਆ।
ਇਹ ਚੀਜ਼ਾਂ ਨੇ ਜੀ ਜੀ ਮੈਨੂੰ ਵੀਰੇ ਦੋ ਹਜ਼ਾਰ ਮੈਂ ਬਾਰਾਂ ਤੇਰਾਂ ਦਾ ਕੰਮ ਕਰਦਾ ਤੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਅੱਜ ਚੌਵੀ ਚੱਲ ਪਿਆ, ਠੀਕ ਹੈ।
ਇੱਕ ਖੂਨੀ ਰਿਸ਼ਤਾ ਬਹੁਤ ਵੱਡੀ ਗੱਲ ਆ ਬਾਈ, ਹਰੇਕ ਨਾਲ ਬਣਦਾ ਨਹੀਂ ਹਨਾ। ਹਾਂਜੀ ਵੀਰੇ, ਵਾਹ ਜੀ,
ਮੇਰੇ ਇਹੀ ਬੰਦਾ ਆ, ਇਹਦਾ ਭਰਾ ਆ, ਇਹ ਚੱਲ ਜਾਂਦਾ ਉਹ ਆ ਜਾਂਦਾ, ਇਹ ਚੱਲ ਜਾਂਦਾ ਉਹ ਆ ਜਾਂਦਾ, ਕਿਉਂਕਿ ਆਪਾਂ ਹੋਰ ਕੋਈ ਬੰਦਾ ਰੱਖਣਾ ਪਸੰਦ ਨਹੀਂ ਕਰਦੇ।
ਠੀਕ ਹੈ ਬਾਈ ਜੀ, ਵਾਹ ਜੀ ਵਾਹ,
ਇਹ ਬੰਦੇ ਨਾਲ ਆਪਣਾ ਬਹੁਤ ਗੂੜੇ ਰਿਸ਼ਤੇ ਆ, ਸਮਝ ਲਓ ਜੀ।
ਸਹੀ ਹੈ ਜੀ, ਸਹੀ ਹੈ। ਤੇ ਕੀ ਗੋਲਡੀ ਬਾਈ ਡਿਟੇਲ ਆ? ਇੱਕ ਇੱਕ ਨਾ ਕੀ ਸੇਲ ਅੱਜ?
ਹਾਂਜੀ, ਦੋ ਵਹਿੜਾਂ ਮੈਂ ਵਿਕ ਚੁੱਕੀ ਐ ਤੋਂ ਪਹਿਲਾਂ ਤੇ ਆਪਣੇ ਲੈ ਗਿਆ ਗੁਰਵਿੰਦਰ ਡੈਰੀ ਫਾਰਮ ਵਾਲਾ ਮੁੰਡਾ, ਠੀਕ ਹੈ।
ਹਾਂਜੀ ਠੀਕ ਹੈ ਬਾਈ ਜੀ,
ਤੇ ਇਹ ਆਪਣੇ ਕੋਲੇ ਅੱਜ ਇੱਕ ਤਾਜੀ ਵੈੜ ਸੂਈ ਨੂੰ ਅੱਧਾ ਘੰਟਾ ਹੋਇਆ ਆ ਤੇ ਇੱਕ ਆ ਆਪਣੇ ਕੋਲੇ ਤਾਜੀ ਝੋਟੀ ਸੂਈ ਆ ਅੱਜ।
ਅੱਛਾ ਵੀਰ ਜੀ, ਝੋਟੀ ਆ। ਇਹਦੀ ਕੀ ਡਿਟੇਲ ਆ ਵੀਰੇ ਵੈੜ ਦੀ?
ਇਹ ਦੂਜਾ ਸੂਆ ਵੀਰੇ।
ਹਾਂਜੀ ਵੀਰ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਆ ਵੀਰੇ।
ਤੇ ਕਿਹੜੇ ਇਹ ਐਚ ਐਫ ਸੀ ਆ ਜਾਂਦੇ ਵੀਰੇ?
ਹਾਂਜੀ, ਕ੍ਰਾਸ ਹੈ ਵੀਰੇ, ਕ੍ਰਾਸ ਹੈ।
ਕ੍ਰਾਸ ਆ ਗਈ ਨਾ ਥੋੜੀ, ਕ੍ਰਾਸ ਆ ਗਈ ਦੋਸਤੋ।
ਹਾਂਜੀ ਰਾਜੂ, ਤੋੜ ਕੇ ਦਿਖਾ ਪੁੱਤ, ਤਾਜੀ ਸੂਈ ਆ ਵੀਰੇ।
ਹਾਂ, ਇੱਕ ਦਾ ਤੋਰਾ ਦਿਖਾ ਦਿਓ।
ਬੱਚਾ ਬੁੱਚਾ ਚੰਗਾ ਕੇ ਨਾ ਮੈਂ ਡੇਢ ਦੋ ਕਿਲੋ ਚੋਤਾ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬੜੀ ਮੈਂ ਕਹਿੰਦਾ ਬਹੁਤ ਜ਼ਿਆਦਾ ਠੰਡੀ ਸੀਲ ਆ ਵੀਰੇ।
ਸੂਈ ਨੂੰ ਅੱਧਾ ਘੰਟਾ ਹੀ ਹੋਇਆ ਦੋਸਤੋ। ਥਣ ਵਗੈਰਾ ਵੇਖੋ, ਬੜੀ ਕੁਆਲਿਟੀ ਦਾ ਲੱਗਿਆ। ਵਾਹ ਜੀ ਵਾਹ, ਕੀ ਬਾਤ ਹੈ ਦੋਸਤੋ। ਦੇਖ ਸਕਦੇ ਹੋ ਕਰਮ ਦਾ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਆ ਮੈਲਾ ਵਗੈਰਾ ਤੁਹਾਨੂੰ ਬਾਈ ਨੇ ਦੱਸਿਆ ਅੱਧਾ ਘੰਟਾ ਹੀ ਹੋਇਆ। ਜੇਰ ਵਗੈਰਾ ਪ੍ਰੋਪਰ ਪੈ ਗਈ ਵੀਰੇ?
ਨਹੀਂ ਵੀਰੇ, ਪੈਣੀ ਆ ਹਜੇ ਤਾਂ ਜੇਰ।
ਜੇਰ ਪੈਣੀ ਆ, ਠੀਕ ਹੈ ਵੀਰੇ, ਹਜੇ ਜੇਰ ਵਗੈਰਾ ਪੈਣੀ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਬਾਈ ਤੋਂ ਤੁਸੀਂ ਉਹ ਵੀਡੀਓ ਵਗੈਰਾ ਆਪਾਂ ਬਾਈ ਕਹਿ ਦਾਂਗੇ, ਬਾਈ ਨੂੰ ਬਣਾ ਕੇ ਰੱਖ ਲੈਣਗੇ ਜਦੋਂ ਪ੍ਰੋਪਰ ਜੇਰ ਪੈ ਗਈ। ਤੇ ਬਾਕੀ ਦੋਸਤੋ ਆਹ ਤੁਸੀਂ ਚੈੱਕ ਕਰ ਸਕਦੇ ਹੋ ਥਣਾਂ ਦੀ ਕੁਆਲਿਟੀ, ਬਾਡੀ ਢਾਂਚਾ ਦੋਸਤੋ ਚੈੱਕ ਕਰ ਸਕਦੇ ਹੋ। ਹਜੇ ਅੱਧਾ ਘੰਟਾ ਹੀ ਹੋਇਆ।
ਅੱਜ ਮੈਂ ਆਪਦੇ ਭਰਾ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਣਾ।
ਜ਼ਰੂਰ ਜੀ ਜ਼ਰੂਰ।
ਰਾਜੂ, ਗਾਂ ਰੱਖਣੀ ਕਿੰਨੀ ਕੁ ਜ਼ਰੂਰੀ ਹੈ, ਕੀ ਕਰ ਸਕੇ
ਗਾਂ ਰੱਖਣੀ ਜੀ ਬਹੁਤ ਜ਼ਰੂਰੀ ਹੈ, ਯਾਨੀ ਕਿ ਆਪਾਂ ਜਿਹੇ ਜਿਹਾ ਪੰਜ ਕਿੱਲੇ ਵਾਹਣ ਠੇਕੇ ਤੇ ਲੈ ਲਏ, ਉਹ ਜਿਹਾ ਇੱਕ ਗਾਂ ਰੱਖ ਲਈ ਘਰੇ।
ਹਾਂਜੀ, ਵਾਹ ਜੀ ਵਾਹ।
ਜੀ ਬਾਤ।
ਦੋਸਤੋ ਬਾਈ ਦੀ ਸੋਚ ਦੇਖੋ, ਗੋਲਡੀ ਬਾਈ ਕੋਲ ਰਹਿੰਦਾ, ਕਹਿੰਦਾ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜ ਜਾਂਦਾ। ਤੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਨਾ ਦੋਸਤੋ ਵੀ ਆਪਾਂ ਹਿੰਦੀ ਬੋਲਣ ਵਾਲੇ ਦਾ ਰੰਗ ਚੜਾ ਲਿਆ, ਪਰ ਨਹੀਂ, ਬਾਈ ਨੇ ਆਪਣਾ ਰੰਗ ਚੜਾਇਆ ਇਹਨੂੰ। ਤੇ ਵੇਖੋ ਆ ਬਾਈ ਦੇ ਮਗਰ ਸਪੋਰਟ ਕਿੱਦਾਂ ਕਰਦਾ। ਬਾਈ ਕਹਿੰਦਾ ਵੀ ਜਿਹੋ ਜਿਹੇ ਆਪਾਂ ਪੰਜ ਕਿੱਲੇ ਠੇਕੇ ਤੇ ਲੈਣ ਨਾਲੋਂ, ਫਾਹਾ ਗਲ ਚ ਪਾਉਣ ਨਾਲੋਂ, ਪੰਜਾਬੀ ਚ ਕਹਿ ਲਈਏ, ਤੇ ਇੱਕ ਗਾਂ ਰੱਖ ਲਓ ਜਿਹੜੀ ਦੁੱਧ ਦੀਆਂ ਨਦੀਆਂ ਵਹਾ ਦਿੰਦੀ ਆ। ਤੇ ਆਪਾਂ ਕਹਿਣ ਦਾ ਮਤਲਬ,
ਵੀਰੇ? ਜੇ ਵੀਹ ਕਿਲੋ ਗਾਂ ਦਿੰਦੀ ਆ ਨਾ ਪ੍ਰੋਪਰ ਡੇ, ਉਹ ਮੀਨਜ਼ ਸੱਤ ਸੌ ਰੁਪਏ ਦਾ ਦੁੱਧ ਪਾਉਂਦੀ ਹੈ, ਜੇ ਪੈਂਤੀ ਰੁਪਏ ਦੇ ਹਿਸਾਬ ਨਾਲ ਲਾਈਏ ਆਪਾਂ, ਠੀਕ ਹੈ।
ਹਾਂਜੀ ਵੀਰੇ, ਹਾਂਜੀ, ਦੁੱਧ ਪਾਉਂਦੀ ਆ। ਸਹੀ ਹੈ ਵੀਰੇ, ਸਹੀ ਆ,
ਤੇ ਜੇ ਆਪਾਂ ਉਹਨੂੰ ਤਿੰਨ ਸੌ ਖਵਾਉਣੇ ਤੇ ਚਾਰ ਸੌ ਰੁਪਈਆ ਪਰ ਡੇ ਆਪਾਂ ਨੂੰ ਬਚਦਾ,
ਬਚਦਾ ਵੀਰੇ ਜੇ ਦਿਲ ਲਾ ਕੇ ਕੰਮ ਕਰੀਏ ਤਾਂ।
ਜੇ ਦਿਲ ਲਾ ਕੇ ਕੰਮ ਕਰਦੇ। ਜੇ
ਕਿਵੇਂ ਸਾਥੀ, ਇਹੀ ਗੱਲ ਆ?
ਹਾਂ ਜੀ, ਸਹੀ ਗੱਲ ਹੈ।
ਸਹੀ ਗੱਲ ਆ ਸਰਦਾਰ ਜੀ ਦੀ ਤੁਹਾਡੇ ਦੀ। ਚਲੋ ਸ਼ੁਕਰ ਆ। ਤੇ ਵੀਰੇ ਆਪਣਾ ਗੋਲਡੀ ਆ ਬੱਚਾ ਕੀ ਇਹਦੇ ਮਗਰ?
ਮਗਰ ਬੱਚਾ ਆ ਜੀ ਵੀਰੇ।
ਬੱਚਾ ਹੈਗਾ ਜੀ।
ਹਾਂਜੀ,
ਆਹ ਦੇਖ ਸਕਦੇ ਦੋਸਤੋ ਬੱਚਾ ਹੈਗਾ ਮਗਰ। ਤੇ ਦੁੱਧ ਕਿੰਨਾ ਕੁ ਦੇ ਦੂ ਵੀਰੇ?
ਦੁੱਧ ਵੀਰੇ ਇਹਨੇ ਨੇ ਅਠਾਰਾਂ ਪੰਦਰਾਂ ਅਠਾਰਾਂ ਪੰਦਰਾਂ ਅਠਾਰਾਂ ਕਿਲੋ। ਮੈਂ ਅਗਲੀਆਂ ਵੀ ਆ ਤੁਹਾਡੀਆਂ ਜਦੋਂ ਤੁਸੀਂ ਆਉਂਦੇ ਆ ਵੀਡੀਓ ਬਣਾਉਣ, ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਣਾ ਜੈਨੂਅਨ ਜਿਹਾ ਕੰਮ ਹੈ, ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਨਹੀਂ ਹੈਗਾ ਵੀ ਜੀ ਇਹ ਤੇ ਚੌਵੀ ਕਿਲੋ ਦੇ ਦੂ, ਪੱਚੀ ਤੀਹ ਕਿਲੋ, ਇਹਦੇ ਸੈਕਸਡ ਲੱਗਿਆ।
ਹਾਂਜੀ ਹਾਂਜੀ, ਸਹੀ ਆ, ਸਹੀ ਹੈ ਵੀਰੇ, ਸਹੀ ਆ। ਹਾਂਜੀ ਵੀਰੇ,
ਗੱਪ ਮਾਰ ਮੂਰ ਕੇ ਨਾ ਤਾਂ ਇਦਾਂ ਕੰਮ ਕਦੇ ਕਰਿਆ ਨਾ ਹੀ ਕਰਨਾ ਹੈ
ਸਹੀ ਹੈ ਵੀਰੇ, ਸਹੀ ਆ, ਸਹੀ ਆ। ਤੇ ਪ੍ਰਾਈਜ਼ ਵਗੈਰਾ ਵੀਰੇ ਕਿੰਨੇ ਦੇ ਦੇਣੀ ਦੇਣ ਲੈਣਾ?
ਵੀਰੇ। ਪ੍ਰਾਈਸ ਆਪਾਂ ਤੁਹਾਨੂੰ ਨਾ ਮੁੱਲ ਕਰਾਉਣਾ, ਬਾਹਰ ਕਰਾ ਲਓ, ਤਰੇੜ ਕਰਾ ਲਓ, ਕੋਈ ਮਰਜ਼ੀ, ਮੈਂ ਪਚਵੰਜਾ ਹਜ਼ਾਰ ਦੀ ਛੱਡ ਦਾਂਗੇ।
ਪਚਵੰਜਾ ਦੀ ਹਾਂ ਨਾ ਵੀ ਦੂਰੋਂ ਨੇੜੇ ਦੋਸਤ ਮਿੱਤਰ ਦਾ ਮਾਨਤਾ।
ਹਾਂਜੀ ਹਾਂਜੀ, ਮੈਂ ਕਦੋਂ ਮਰਜ਼ੀ ਕੰਟੈਕਟ ਵੀਰੇ, ਉਹ ਆਉਣ ਤੇ ਕੋਈ ਮਾਣ ਹੋ ਤਾਣ ਹੋ ਸਕਦਾ ਹੈ, ਛੋੜ ਛੱਪਾ ਹੀ ਹੋ ਸਕਦਾ ਵੀ ਮੈਂ ਗੱਪ ਮਾਰ ਕੇ ਕਹਿ ਦਿਆਂ ਵੀ ਮੈਂ ਪਚਵੰਜਾ ਦੀ ਕਹਦੇ ਆਏ ਤੁਹਾਨੂੰ ਪੰਤਾਲੀ ਦੇ ਦੂੰਗਾ, ਉਹ ਕੰਮ ਨਹੀਂ ਹੈਗਾ ਵੀਰੇ ਆਪਣੇ ਕੋਲੇ।
ਹਾਂਜੀ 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 ਵੀਰੇ, ਮੈਂ ਸਮਝ ਗਿਆ। ਠੀਕ ਹੈ ਵੀਰੇ, ਠੀਕ ਆ।
ਜਿੰਨੀ ਗੱਲ ਕਵਾਂਗੇ ਉਹ ਜਾਇਜ਼ ਕਵਾਂਗੇ, ਜੈਨੂਅਨ ਕਵਾਂ।
ਹਾਂ ਦੋਸਤੋ, ਬਾਈ ਨੇ ਤੁਹਾਨੂੰ ਸਾਰਾ ਕੁਝ ਆਪਣਾ ਆਪਣੇ ਲਾਈਵ ਹੀ ਦੱਸਤਾ ਸਾਰਾ ਕੁਝ, ਜੋ ਪ੍ਰਾਈਜ਼ ਵਗੈਰਾ ਸੀਗਾ, ਦੁੱਧ ਵਗੈਰਾ ਦੀ ਕਪੈਸਿਟੀ ਬਾਈ ਨੇ ਜਾਇਜ਼ ਹੀ ਕਿਹਾ, ਕੋਈ ਬਾਹਲੀ ਵੱਡੀ ਆਪਾਂ ਜਿਵੇਂ ਕਹਿੰਦੇ ਵਪਾਰਕ ਲੈਣ ਵਾਲੀ ਨਹੀਂ ਗੱਲ ਕਰੀ, ਜਿੰਨਾ ਕੁ ਦੇ ਦੂਗੀ ਬਸ ਚੰਗਾ ਦੁੱਧ ਕੱਢ ਦੂਗੀ। ਤੇ ਬਾਕੀ ਬਾਈ ਦਾ ਕੰਟੈਕਟ ਨੰਬਰ ਆ ਜੋ ਸਕਰੀਨ ਤੇ ਚੱਲਦਾ। ਤੇ ਦੋਸਤੋ ਬਾਈ ਦੀ ਸੋਚ ਮੁਤਾਬਕ ਜ਼ਰੂਰ ਜਾਇਓ, ਜੋ ਉਹਨਾਂ ਦਾ ਸਾਥੀ ਆ ਜੋ ਉਹਨਾਂ ਦੇ ਨਾਲ ਕੰਮਕਾਜ ਕਰਵਾਉਂਦਾਗਾ। ਤੇ ਬਾਕੀ ਜੇ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਕੰਟੈਕਟ ਕਰ ਸਕਦਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ।